ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਬਸੇਰੀ ਲੈ ਕੇ ਆਇਆਂਗੇ। ਜੇ ਆਪਾਂ ਕਰੀਏ ਬਸੇਰੀ ਦੀ ਉਮਰ ਬਾਰੇ ਗੱਲਬਾਤ, ਤਾਂ ਦੋ ਦੰਦ ਬਸੇਰੀ ਦੀ ਉਮਰ ਹੈ, 60 ਪਲੱਸ ਹਾਈਟ ਹੈ। ਬਾਕੀ ਹੋਰ ਵੀ ਕੱਦ ਕਰਨਾ ਹਜੇ ਬਸੇਰੀ ਨੇ। 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ। ਮੁਲਤਾਨੀ ਵਾਲੇ ਹੀਰੇ ਘੋੜੇ ਤੋਂ ਦਿਲਰਾਜ ਘੋੜੇ ਦੀ ਬੱਚੀ ਹੈ ਇਹ। ਬਾਕੀ ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਸਰਸੇ ਏਰੀਏ 'ਚ ਖੜੀ ਆ। ਬਾਕੀ ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਆ, ਮਾਰਕਿੰਗ ਹੈਗੀ ਆ, ਮੱਥੇ ਪੱਟਾ ਤੇ ਚਾਰ ਪੈਰ ਚਿੱਟੇ, ਪੰਜ ਕਲਿਆਣ 'ਚ ਆ ਜਾਂਦੀ ਆ, ਮੱਥੇ ਤਿਲਕ ਤੋੜਾ। ਬਾਕੀ ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ ਤਾਂ ਮਾਲਕਾਂ ਨਾਲ ਕਰ ਲਿਓ ਸੰਪਰਕ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ, ਤਾਂ ਆਪਣੇ 90418 70962 ਵਾਲੇ ਨੰਬਰ 'ਤੇ ਫੋਟੋ ਵੀਡੀਓ ਬਣਾ ਕੇ ਭੇਜ ਸਕਦਾ ਹੈ। ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਜਾਵੇਗੀ। ਤੇ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਧੌਣ ਧੂਣ ਵੀ ਪੂਰੀ ਲੰਬੀ ਹੈ, ਸੁੱਬਾਂ ਸਾਂਬਾਂ ਦੀ ਪੂਰੀ ਮਜ਼ਬੂਤ ਹੈ, ਕੰਨਾਂ ਕੁੰਨਾਂ ਦੀ ਵੀ ਪੂਰੀ ਸ਼ੌਕੀਨ ਹੈ। ਖਰੀਦਣ ਲਈ ਕਰ ਲਿਓ ਸੰਪਰਕ। ਧੰਨਵਾਦ।